ਸਰਦੀਆਂ ਸਟਾਰਟ ਹੋ ਗਈਆਂ ਹਨ ਤੇ ਸਰਦੀਆਂ ਦੀਆਂ ਸਬਜ਼ੀਆਂ ਵੀ ਆ ਗਈਆਂ ਹਨ, ਬਹੁਤ ਹੀ ਫਰੈਸ਼ ਤੇ ਤਾਜ਼ੀਆਂ। ਅੱਜ ਆਪਾਂ ਬਣਾਵਾਂਗੇ ਸ਼ਲਗਮਾਂ ਦੀ ਸਬਜ਼ੀ, ਜਿਸ ਨੂੰ ਕਿ ਸ਼ਲਗਮਾਂ ਦਾ ਸਾਗ ਵੀ ਕਹਿੰਦੇ ਹਨ। ਇਸ ਨੂੰ ਆਪਾਂ ਸ਼ਲਗਮਾਂ ਦਾ ਸਾਗ ਹੀ ਕਵਾਂਗੇ, ਕਿਉਂਕਿ ਆਪਾਂ ਘੋਟੇ ਵਾਲੇ ਬਣਾ ਕੇ ਤਿਆਰ ਕਰਾਂਗੇ। ਇੰਨੇ ਜ਼ਿਆਦਾ ਟੇਸਟੀ ਬਣਦੇ ਹਨ, ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ। ਮੇਰੀ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਇੱਥੇ ਸ਼ਲਗਮ ਲਏ ਹਨ। ਇਹ ਆਪਾਂ ਇੱਕ ਕਿਲੋ ਸ਼ਲਗਮ ਲਏ ਹਨ। ਉਹਨਾਂ ਦੀ ਆਪਾਂ ਛਿਲਕੇ ਚੰਗੀ ਤਰ੍ਹਾਂ ਉਤਾਰ ਕੇ ਤੇ ਇਹਨਾਂ ਨੂੰ ਵਾਸ਼ ਕਰ ਲਿਆ ਹੈ। ਤੁਸੀਂ ਚਾਹੋ ਤੇ ਛਿਲਕੇ ਦੇ ਨਾਲ ਵੀ ਸ਼ਲਗਮ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਉਹ ਵੀ ਬਣਦੇ ਹਨ। ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਪੀਸ ਵੱਧ ਘੱਟ, ਛੋਟੇ ਵੱਡੇ ਵੀ ਕੱਟ ਕਰ ਸਕਦੇ ਹੋ, ਕਿਉਂਕਿ ਆਪਾਂ ਇਹਨਾਂ ਨੂੰ ਘੋਟੇ ਵਾਲੇ ਬਣਾਉਣਾ ਹੈ, ਇਹਨਾਂ ਨੇ ਪੂਰੀ ਤਰ੍ਹਾਂ ਗਲ ਹੀ ਜਾਣਾ ਹੈ। ਇਹ ਦੇਖੋ, ਮੈਂ ਥੋੜੇ ਜਿਹੇ ਮੀਡੀਅਮ ਜਿਹੇ ਪੀਸਿਸ ਦੇ ਵਿੱਚ ਇਹਨਾਂ ਨੂੰ ਕੱਟ ਰਹੀ ਹਾਂ। ਇੱਥੇ ਆਪਾਂ ਸਾਰੇ ਸ਼ਲਗਮ ਕੱਟ ਲਏ ਹਨ ਤੇ ਹੁਣ ਆਪਾਂ ਇਹਨਾਂ ਦੀ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਆਪਾਂ ਖੁੱਲਾ ਜਿਹਾ ਇੱਕ ਪਤੀਲਾ ਲਵਾਂਗੇ ਤੇ ਉਸ ਦੇ ਵਿੱਚ ਮੈਂ ਇੱਕ ਕੱਪ ਪਾਣੀ ਦਾ ਐਡ ਕਰਾਂਗੀ। ਜਦੋਂ ਆਪਣਾ ਪਾਣੀ ਗਰਮ ਹੋ ਗਿਆ ਤਾਂ ਇਸ ਦੇ ਵਿੱਚ ਆਪਾਂ ਇਹ ਸਾਰੇ ਸ਼ਲਗਮ ਕੱਟੇ ਹੋਏ ਪਾ ਦੇਵਾਂਗੇ। ਬਹੁਤ ਜ਼ਿਆਦਾ ਪਾਣੀ ਐਡ ਕਰਨ ਦੀ ਲੋੜ ਨਹੀਂ ਹੈ, ਜਸਟ ਇਸ ਦੇ ਵਿੱਚ ਆਪਾਂ ਇੱਕ ਕੱਪ ਹੀ ਪਾਣੀ ਪਾਵਾਂਗੇ। ਸਾਰੇ ਸ਼ਲਗਮ ਆਪਾਂ ਇਸ ਦੇ ਵਿੱਚ ਪਾ ਲਏ ਹਨ ਤੇ ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰ ਲਵਾਂਗੇ। ਮੈਂ ਇੱਥੇ ਪਿੰਕ ਸਾਲਟ ਯੂਜ਼ ਕਰ ਰਹੀ ਹਾਂ, ਇਸ ਕਰਕੇ ਥੋੜਾ ਜਿਹਾ ਇਸ ਦੇ ਵਿੱਚ ਮੈਂ ਜ਼ਿਆਦਾ ਪਾਵਾਂਗੀ, ਕਿਉਂਕਿ ਇਹ ਬਹੁਤ ਜ਼ਿਆਦਾ ਕੌੜਾ ਨਹੀਂ ਹੁੰਦਾ। ਜੇਕਰ ਤੁਸੀਂ ਵਾਈਟ ਸਾਲਟ ਯੂਜ਼ ਕਰ ਰਹੇ ਹੋ ਤਾਂ ਥੋੜਾ ਇਸ ਦੇ ਵਿੱਚ ਘੱਟ ਹੀ ਸਾਲਟ ਐਡ ਕਰਿਓ। ਹੁਣ ਅੱਧਾ ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰ ਲਵਾਂਗੇ ਤੇ ਹੁਣ ਆਪਾਂ ਇਸ ਨੂੰ ਕਵਰ ਕਰਕੇ ਪੱਕਣ ਦੇਵਾਂਗੇ ਤਕਰੀਬਨ ਦਸ ਮਿੰਟ ਲਈ। ਦਸ ਮਿੰਟ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਅਜੇ ਬਹੁਤ ਹੀ ਵਧੀਆ ਕੂਲੇ ਕੂਲੇ ਸ਼ਲਗਮ ਹਨ ਤੇ ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਜ਼ਰੂਰ ਟਰਾਈ ਕਰਿਓ। ਪਹਿਲੀ ਪਹਿਲੀ ਸਬਜ਼ੀ ਸਵਾਦ ਵੀ ਬਹੁਤ ਜ਼ਿਆਦਾ ਲੱਗਦੀ ਹੈ। ਇਹ ਦੇਖੋ, ਦਸ ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ। ਦੇਖੋ, ਕਿੰਨਾ ਜ਼ਿਆਦਾ ਪਾਣੀ ਸਬਜ਼ੀ ਨੇ ਵੀ ਛੱਡ ਦਿੱਤਾ ਹੈ। ਤੇ ਹੁਣ ਇੱਕ ਵਾਰੀ ਆਪਾਂ ਇਸ ਨੂੰ ਮਿਕਸ ਕਰਕੇ ਤੇ ਇਸ ਦੇ ਵਿੱਚ ਆਪਾਂ ਐਡ ਕਰ ਲਵਾਂਗੇ ਕੱਟਿਆ ਹੋਇਆ ਲਸਣ। ਮੈਂ ਇਸ ਦੇ ਵਿੱਚ ਪਹਿਲਾਂ ਵੀ ਲਸਣ ਐਡ ਕਰ ਦਿੰਦੀ ਹਾਂ, ਜਿਸ ਦੇ ਨਾਲ ਸਬਜ਼ੀ ਦੇ ਵਿੱਚ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਸ ਦੇ ਵਿੱਚ ਮੈਂ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਐਡ ਕੀਤੀਆਂ ਹਨ। ਇਹ ਕਾਫੀ ਜ਼ਿਆਦੀਆਂ ਕੌੜੀਆਂ ਸਨ, ਇਸ ਲਈ ਮੈਂ ਚਾਰ ਹੀ ਲਈਆਂ ਹਨ। ਇਹਨਾਂ ਨੂੰ ਵੀ ਆਪਾਂ ਕੁੱਟ ਕੇ ਇਸ ਦੇ ਵਿੱਚ ਐਡ ਕਰ ਲਿਆ ਹੈ। ਇਸ ਤਰ੍ਹਾਂ ਐਡ ਕਰਨ ਦੇ ਨਾਲ ਸਬਜ਼ੀ ਦੇ ਵਿੱਚ ਇਸ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਕਵਰ ਕਰਕੇ ਫਿਰ ਆਪਾਂ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਲਈ ਪੱਕਣ ਦੇਵਾਂਗੇ। ਵਿੱਚੋਂ ਵਿੱਚੋਂ ਆਪਾਂ ਇਹਨਾਂ ਨੂੰ ਚੈੱਕ ਜ਼ਰੂਰ ਕਰਾਂਗੇ। ਹੁਣ ਦੇਖੋ, ਮੈਂ ਸੱਤ ਤੋਂ ਅੱਠ ਮਿੰਟ ਬਾਅਦ ਇਸ ਨੂੰ ਚੈੱਕ ਕੀਤਾ ਤੇ ਆਪਣੇ ਸ਼ਲਗਮ ਬਹੁਤ ਹੀ ਜ਼ਿਆਦਾ ਵਧੀਆ ਗਲ ਚੁੱਕੇ ਸਨ। ਹੁਣ ਆਪਾਂ ਇਸ ਤਰ੍ਹਾਂ ਇੱਕ ਘੋਟਣੇ ਦੇ ਨਾਲ ਇਹਨਾਂ ਨੂੰ ਘੋਟਾਂਗੇ। ਪਹਿਲਾਂ ਇਸ ਤਰ੍ਹਾਂ ਹੌਲੀ ਹੌਲੀ ਇਹਨਾਂ ਨੂੰ ਮੈਂ ਚੈੱਕ ਕੀਤਾ ਹੈ ਕਿ ਪੂਰੀ ਤਰ੍ਹਾਂ ਗਲ ਗਏ ਹਨ। ਦੇਖੋ, ਤੁਸੀਂ ਦੇਖ ਸਕਦੇ ਹੋ ਆਪਣੇ ਸ਼ਲਗਮ ਬਹੁਤ ਹੀ ਵਧੀਆ ਗਲ ਚੁੱਕੇ ਹਨ।
ਤੁਸੀਂ ਇਹਨਾਂ ਨੂੰ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ ਜਾਂ ਕੜਛੀ ਦੇ ਨਾਲ ਵੀ ਇਹਨਾਂ ਨੂੰ ਮਿਕਸ ਕਰ ਸਕਦੇ ਹੋ, ਪਰ ਇਸ ਤਰ੍ਹਾਂ ਮਧਣੇ ਦੇ ਨਾਲ ਘੋਟਣ ਦਾ ਸਵਾਦ ਹੀ ਕੁਝ ਵੱਖਰਾ ਹੁੰਦਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਘੁੱਟ ਜਾਂਦੇ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਐਡ ਕਰਾਂਗੇ ਤਾਂ ਕਿ ਜਿਹੜਾ ਇਸ ਦੇ ਵਿੱਚ ਪਾਣੀ ਹੈ ਉਹ ਆਟਾ ਜਿਹੜਾ ਉਸ ਨੂੰ ਸੋਖ ਲਵੇਗਾ ਤੇ ਇਹ ਆਪਣੇ ਘੋਟੇ ਵਾਲੇ ਸ਼ਲਗਮ ਬਣ ਕੇ ਤਿਆਰ ਹੋ ਜਾਣਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਆਪਾਂ ਇਹਨਾਂ ਨੂੰ ਘੋਟ ਰਹੇ ਹਾਂ, ਇਹ ਬਹੁਤ ਹੀ ਵਧੀਆ ਮਿਕਸ ਹੋ ਰਹੇ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਹੋਰ ਐਡ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਵਾਂਗੇ। ਬਹੁਤ ਹੀ ਆਸਾਨ ਤਰੀਕਾ ਹੈ ਇਹਨਾਂ ਨੂੰ ਬਣਾਉਣ ਦਾ, ਪਰ ਟੇਸਟੀ ਬਹੁਤ ਜ਼ਿਆਦਾ ਬਣਦੇ ਹਨ। ਮੇਰੇ ਘਰ ਦੇ ਵਿੱਚ ਸਪੈਸ਼ਲ ਇਹ ਬਣਾਏ ਜਾਂਦੇ ਹਨ ਤੇ ਜ਼ਿਆਦਾਤਰ ਇਹੀ ਬੱਚੇ ਪਸੰਦ ਕਰਦੇ ਹਨ। ਜਦੋਂ ਆਪਾਂ ਤੜਕੇ ਵਾਲੇ ਸ਼ਲਗਮ ਬਣਾਉਂਦੇ ਹਾਂ ਤੇ ਬੱਚੇ ਉਹ ਘੱਟ ਖਾਂਦੇ ਹਨ। ਹੁਣ ਇਸ ਦੇ ਵਿੱਚ ਮੈਂ ਥੋੜ੍ਹਾ ਜਿਹੀ ਖੰਡ ਐਡ ਕੀਤੀ ਹੈ, ਦੋ ਤੋਂ ਤਿੰਨ ਚਮਚ। ਤੁਸੀਂ ਇੱਥੇ ਗੁੜ ਵੀ ਐਡ ਕਰ ਸਕਦੇ ਹੋ। ਇਹ ਮੈਂ ਤਾਂ ਐਡ ਕਰਦੀ ਹਾਂ, ਕਈ ਵਾਰ ਸ਼ਲਗਮਾਂ ਦਾ ਸਵਾਦ ਥੋੜ੍ਹਾ ਜਿਹਾ ਕੜਵਾਹਟ ਵਾਲਾ ਹੁੰਦਾ ਹੈ ਤੇ ਜਦੋਂ ਆਪਾਂ ਇਸ ਤਰ੍ਹਾਂ ਖੰਡ ਜਾਂ ਗੁੜ ਐਡ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਮਿੱਠੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਆਪਣੇ ਸ਼ਲਗਮ ਜਿਹੜੇ ਉਹ ਘੁੱਟ ਚੁੱਕੇ ਹਨ ਤੇ ਪਰਫੈਕਟ ਸ਼ਲਗਮ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਲਗਾਉਂਦੇ ਹਾਂ ਇਸ ਦੇ ਉੱਪਰ ਤੜਕਾ, ਜਿਸ ਦੇ ਨਾਲ ਇਸ ਦਾ ਟੇਸਟ ਬਹੁਤ ਦੁੱਗਣਾ ਚੌਗਣਾ ਹੋ ਜਾਵੇਗਾ। ਗੈਸ ਤੇ ਕੜਾਈ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਦੇਸੀ ਘਿਓ ਐਡ ਕਰ ਲਵਾਂਗੇ। ਇੱਥੇ ਆਪਾਂ ਇੱਕ ਕੜਛੀ ਦੇਸੀ ਘਿਓ ਦੀ ਲਈ ਹੈ। ਜਦੋਂ ਆਪਣਾ ਘਿਓ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਅੱਧਾ ਚਮਚ ਜੀਰੇ ਦਾ ਐਡ ਕਰ ਲਵਾਂਗੇ। ਹੁਣ ਜੀਰਾ ਆਪਣਾ ਥੋੜ੍ਹਾ ਜਿਹਾ ਤਿੜਕ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰਾਂਗੇ ਤੇ ਇਸ ਨੂੰ ਵੀ ਆਪਾਂ ਥੋੜ੍ਹੇ ਜਿਹੇ ਟਾਈਮ ਦੇ ਲਈ ਭੁੰਨ ਲਵਾਂਗੇ। ਜਦੋਂ ਆਪਣਾ ਲਸਣ ਤੇ ਅਦਰਕ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਫਿਰ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਮੈਂ ਇੱਥੇ ਚਾਰ ਪਿਆਜ਼ ਵੱਡੇ ਸਾਈਜ਼ ਦੇ ਲਏ ਹਨ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਰ ਤੜਕੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜਿੰਨਾ ਜ਼ਿਆਦਾ ਇਸ ਦੇ ਵਿੱਚ ਤੜਕਾ ਹੋਵੇਗਾ, ਸਬਜ਼ੀ ਓਨਾ ਹੀ ਜ਼ਿਆਦਾ ਇਹ ਟੇਸਟੀ ਲੱਗੇਗੀ। ਹੁਣ ਆਪਾਂ ਪਿਆਜ਼ਾਂ ਨੂੰ ਵੀ ਥੋੜ੍ਹਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਮੈਂ ਜਦੋਂ ਵੀ ਸਾਗ ਜਾਂ ਸ਼ਲਗਮਾਂ ਨੂੰ ਤੜਕਾ ਲਗਾਉਂਦੀ ਹਾਂ ਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਨੂੰ ਬਰਾਊਨ ਕਰਦੀ ਹਾਂ ਪਿਆਜ਼ਾਂ ਨੂੰ, ਕਿਉਂਕਿ ਥੋੜ੍ਹਾ ਜਿਹਾ ਜ਼ਿਆਦਾ ਬਰਾਊਨ ਕਰਾਂਗੇ ਤੇ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ ਆਪਣੇ ਪਿਆਜ਼ ਕਾਫੀ ਹੱਦ ਤੱਕ ਬਰਾਊਨ ਹੋ ਚੁੱਕੇ ਹਨ। ਹੁਣ ਇੱਥੇ ਆਪਾਂ ਪਾ ਦੇਵਾਂਗੇ ਅੱਧੀ ਕੌਲੀ ਪਾਲਕ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਾਲਕ ਪਾਉਣ ਨਾਲ ਸ਼ਲਗਮਾਂ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਹੁਣ ਆਪਾਂ ਪਾਲਕ ਨੂੰ ਵੀ ਥੋੜ੍ਹੇ ਟਾਈਮ ਦੇ ਲਈ ਭੁੰਨ ਲਵਾਂਗੇ।
ਇਹ ਦੇਖੋ, ਇੱਥੇ ਆਪਣੀ ਪਾਲਕ ਵੀ ਕੁਝ ਸੌਫਟ ਹੋ ਚੁੱਕੀ ਹੈ। ਹੁਣ ਇੱਥੇ ਆਪਾਂ ਐਡ ਕਰਾਂਗੇ ਇੱਕ ਕੱਟਿਆ ਹੋਇਆ ਟਮਾਟਰ ਤੇ ਇਸ ਨੂੰ ਵੀ ਆਪਾਂ ਸੌਫਟ ਹੋਣ ਤੱਕ ਭੁੰਨ ਲਵਾਂਗੇ। ਇਸ ਤਰ੍ਹਾਂ ਰੰਗ ਬਰੰਗਾ ਜਿਹਾ ਤੜਕਾ ਲਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੁਹਾਨੂੰ ਮੈਂ ਲਾਸਟ ਤੇ ਦਿਖਾਵਾਂਗੀ, ਦੇਖਿਓ ਕਿੰਨੀ ਜ਼ਿਆਦਾ ਆਪਣੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਵੇਗੀ, ਕਿਉਂਕਿ ਜਿਹੜੀ ਚੀਜ਼ ਅੱਖਾਂ ਨੂੰ ਵਧੀਆ ਲੱਗੇਗੀ ਦੇਖਣ ਦੇ ਵਿੱਚ ਤੇ ਉਹ ਖਾਣ ਨੂੰ ਤੇ ਆਟੋਮੈਟਿਕਲੀ ਹੀ ਵਧੀਆ ਲੱਗੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਦੇਖੋ, ਇੱਥੇ ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ ਤੇ ਇਸ ਨੂੰ ਆਪਾਂ ਮਾੜਾ ਜਿਹਾ ਸੇਕ ਲਗਾ ਲਵਾਂਗੇ। ਤੇ ਇੱਥੇ ਆਪਣਾ ਬਹੁਤ ਹੀ ਪਰਫੈਕਟ ਤੜਕਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਲਓ ਜੀ, ਹੁਣ ਆਪਾਂ ਸ਼ਲਗਮਾਂ ਦੇ ਵਿੱਚ ਇਸ ਨੂੰ ਮਿਕਸ ਕਰਦੇ ਹਾਂ ਤੇ ਆਪਣਾ ਪਰਫੈਕਟ ਸ਼ਲਗਮਾਂ ਦਾ ਸਾਗ ਜਾਂ ਇਸ ਨੂੰ ਕਹਿ ਲਓ ਸ਼ਲਗਮਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਹੁਤ ਹੀ ਸਿੰਪਲ ਰੈਸਪੀ ਹੈ ਪਰ ਬਹੁਤ ਜ਼ਿਆਦਾ ਟੇਸਟੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਾਂ ਸਾਰੀ ਸਬਜ਼ੀ ਨੂੰ ਹੁਣ ਮਿਕਸ ਕਰਦੇ ਹਾਂ ਤੇ ਫਿਰ ਆਪਾਂ ਇਸ ਨੂੰ ਸਰਵ ਕਰਦੇ ਹਾਂ। ਤੁਸੀਂ ਇਸ ਨੂੰ ਕਿਸੇ ਤਰ੍ਹਾਂ ਦੀ ਵੀ ਰੋਟੀ ਪਰਾਂਠੇ ਦੇ ਨਾਲ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਲਓ ਜੀ, ਦੇਖੋ ਕਿੰਨੀ ਜ਼ਿਆਦਾ ਵਧੀਆ ਸਬਜ਼ੀ ਲੱਗ ਰਹੀ ਹੈ, ਕਿੰਨੀ ਜ਼ਿਆਦਾ ਕਲਰਫੁਲ ਬਣੀ ਹੈ। ਥੋੜਾ ਜਿਹਾ ਗਾਰਨਿਸ਼ ਇਸ ਨੂੰ ਕਰਾਂਗੇ ਆਪਾਂ ਧਨੀਏ ਦੇ ਨਾਲ। ਥੋੜਾ ਇਸ ਦੇ ਉੱਪਰ ਮੈਂ ਦੇਸੀ ਘਿਓ ਪਾ ਲਿਆ ਹੈ। ਹੁਣ ਇਸ ਦੇ ਉੱਪਰ ਆਪਾਂ ਪਾਵਾਂਗੇ ਵਾਈਟ ਮੱਖਣ ਘਰ ਦਾ। ਤੇ ਲਓ ਜੀ, ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ।